ਹਾਂ, ਕਿੱਧਰ?
ਮੈਂ ਲੱਗੀ ਸੀ ਕੱਪੜੇ ਧੋਣ।
ਤੇ ਉਹ ਜਿਹੜੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਉਹਨੂੰ ਵੀ ਕੰਮ ਧੰਦਾ ਕਰ ਲਿਆ ਕਰ, ਕਹਿ ਲਿਆ ਕਰ ਕੁਛ।
ਤੇ ਕਰਦੀ ਆ, ਕਿਉਂ ਨਹੀਂ ਕਰਦੀ ਉਹ?
ਮੈਂ ਤਾਂ ਕਦੀ ਕਰਦੀ ਵੇਖੀ ਨਹੀਂ।
ਕਰਦੀ ਆ, ਕਿੰਨਾ ਕੰਮ ਇੰਨਾ ਕਰਵਾ ਦਿੰਦੀ। ਹੁਣ ਚੱਲ ਵਿਚਾਰੀ ਬੈਠ ਗਈ ਤੇ ਤਾਂ ਕੀ ਹੋਇਆ?
ਇਹਨੇ ਜਾਣਾ ਕਦੋਂ?
ਤਾਂ ਕੀ ਹੋਇਆ ਜੇ ਇੱਥੇ ਆ ਗਈ ਆਪਣੀ ਭੈਣ ਕੋਲ, ਤੇ ਇਹ ਚ ਕੀ ਹੋਇਆ ਜਾਣ ਦਾ ਕਿ ਤੂੰ ਪੁੱਛਣ ਦਿਆ ਤੁਸੀਂ?
ਉਹ ਸਾਰਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ ਉਹ।
ਤੇ ਫੋਨ ਤੁਸੀਂ ਤਾਂ ਵੇਖਣਾ ਹੀ ਆ।
ਮੈਂ ਇੰਨਾ ਫੋਨ ਥੋੜੀ ਵੀ ਨਾ ਜਿੰਨਾ ਉਹ ਵੇਂਦੀ। ਪਹਿਲਾਂ ਚੈੱਕ ਵੀ ਕੀਤਾ ਵੀ ਕੀ ਵੇਂਦੀ ਆ ਉਹ।
ਹਲੇ ਕਦੀ ਤੁਹਾਡਾ ਫੋਨ ਕਿਸੇ ਨੇ ਚੈੱਕ ਕੀਤਾ ਜਾਂ ਮੇਰਾ ਕਿਸੇ ਨੇ ਚੈੱਕ ਕੀਤਾ? ਮੈਂ ਉਹਦਾ ਕਿਉਂ ਚੈੱਕ ਕਰਾਂਗਾ? ਹਰ ਇੱਕ ਦੀ ਆਪਣੀ ਪਰਸਨਲ ਲਾਈਫ ਆ, ਜਿੱਦਾਂ ਮਰਜ਼ੀ ਕੋਈ ਕਰੇ।
ਜਦੋਂ ਬੰਦੇ ਦਾ ਤਲਾਕ ਹੋਇਆ ਹੋਏ ਨਾ, ਨਹੀਂ ਫੋਨ ਵੇਖੀ ਦੇ ਹੋਈਦੇ, ਉਹਨੂੰ ਕੰਮ ਕੁਮ ਸਿਖਾ।
ਤੁਸੀਂ ਹਰ ਵਕਤ ਆ ਤਲਾਕ ਦਾ ਹੀ ਨਾਂ ਲੈਂਦੇ ਰਹਿੰਦੇ ਆ।
ਮੈਨੂੰ ਇਹ ਲੱਗਦਾ ਜੀ ਇਹ ਆਪਣੇ ਸਹੁਰੇ ਪਿੰਡ ਵੀ ਨਾ ਫੋਨ ਤੇ ਲੱਗੀ ਰਹਿੰਦੀ, ਨਹੀਂ ਕੰਮ ਕੁਮ ਤੈਨੂੰ ਜਾਚ ਨਹੀਂ।
ਜਦੋਂ ਕੰਮ ਕਰਦੀ ਉਦੋਂ ਅੱਖਾਂ ਮੀਟੀਆਂ ਹੁੰਦੀਆਂ ਤੁਸੀਂ।
ਮੈਂ ਤਾਂ ਕਦੀ ਵੇਖੀ ਨਹੀਂ ਕੰਮ ਕਰਦੀ।
ਕਮਾਲ ਹੋਈ ਪਈ ਆ। ਜੇ ਤਾਂ ਕੀ ਹੋਇਆ, 10 ਦਿਨ ਉਹ ਆ ਗਈ ਆ ਤਾਂ।
ਉਹ ਗਵਾਂਢ ਉਹ ਗਵਾਂਢ ਵੇਖਿਆ ਗੁਰਸਾਹਿਬ ਸਿੰਘ, ਉਹਦਾ ਸਾਲਾ ਰਹਿੰਦਾ ਨਾ ਉਹਦੇ ਕੋਲ, ਚੰਡ ਕੇ ਰੱਖਿਆ ਸਾਰਾ ਦਿਨ, ਕਦੀ ਗੋਵੇ ਗੋਵਾ, ਕਦੀ ਪੱਠੇ, ਕਦੀ ਕੋਹ, ਕਦੀ ਕੋਹ।
ਜ਼ਰੂਰੀ ਤਾਂ ਨਹੀਂ ਜਿੱਦਾਂ ਦੇ ਉਹ ਬਣੇ ਤਾਂ ਅਸੀਂ ਵੀ ਉਦਾਂ ਦੇ ਬਣ ਜਾਈਏ।
ਨਾਲੇ ਥੋੜੀ ਬਹੁਤੀ ਅਕਲ ਆਜੂ ਉਹਨੂੰ।
ਅਕਲ ਆਉਣ ਦੀ ਨਹੀਂ ਗੱਲ ਹੈਗੀ। ਉਹ ਤਾਂ ਵਿਚਾਰੀ ਕਹਿੰਦੀ ਸੀ ਵੀ ਮੈਂ ਜਾਣਾ ਵਾ, ਤੇ ਮੈਂ ਕੀ ਏਡੇ ਵੱਡੇ ਘਰ ਦੇ ਵਿੱਚ ਇਕੱਲੀ ਬੈਠੀ ਰਹੂਗੀ, ਤਾਂ ਕੀ ਹੋਇਆ ਇੱਥੇ ਆ ਜਾਂਦੀ ਆ ਤਾਂ।
ਜਾ ਨੀ, ਤੇਰੇ ਨਾਲ ਕੀ ਮੱਥਾ ਮਾਰਨਾ, ਮੈਂ ਹੀ ਕਰਦਾ ਗੱਲ। ਓਏ ਅਮਰੋ, ਕੀ ਵੇਖੀ ਜਾਨੀ ਫੋਨ ਤੇ?
ਕੋਈ ਨੀ ਭਾਈ, ਇਸ ਵੀਡੀਓ ਨਹੀਂ ਵੇਖਣੀ ਇੰਸਟਾ ਤੇ।
ਇੰਸਟਾ ਚਲਾ ਲੈਨੀ ਆ?
ਭਾਜੀ, ਚਲਾਉਣਾ ਮੈਨੂੰ ਕੀ ਨਹੀਂ ਆਉਂਦਾ?
ਹਾਂ।
ਸਭ ਕੁਝ ਚਲਾ ਲੈਣੀ ਮੈਂ।
ਅੱਛਾ।
ਹੋਰ।
ਫਿਰ ਬੁਲਟ ਵੀ ਚਲਾ ਲੈਂਦੀ ਹੋਣੀ ਆ।
ਭਾਜੀ, ਜੇ ਮੇਰੇ ਕੋਲ ਬੁਲਟ ਹੁੰਦਾ ਨਾ, ਮੈਂ ਬੁਲਟ ਵੀ ਚਲਾ ਲੈਣਾ ਸੀ।
ਬੁਲਟ ਤੱਕ ਪਹੁੰਚਣਾ ਕਿੱਦਾਂ ਸੀ?
ਪਹੁੰਚ ਜਾਂਦੀ, ਮੈਂ ਦੋ ਪਹੀਏ ਲਵਾ ਲੈਂਦੀ ਉਹਨਾਂ ਨੂੰ।
ਪਹੀਏ ਲਵਾ ਲੈਂਦੀ। ਕੋਈ ਕੰਮ ਧੰਦਾ ਆਪਣੀ ਭੈਣ ਨਾਲ ਕਰਾ ਲਿਆ ਕਰ, ਉਹ ਸਾਰਾ ਦਿਨ ਖਾਂਦੀ ਰਹਿੰਦੀ, ਤੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ।
ਭਾਜੀ, ਮੈਂ ਵੀ ਕੰਮ ਕਰਕੇ ਹਟੀ ਆ, ਵਿਹਲੀ ਨਹੀਂ ਬੈਠੀ ਮੈਂ।
ਮੈਂ ਤੇ ਵੇਖਿਆ ਨੀ, ਮੈਂ ਤਾਂ ਜਦੋਂ ਦਾ ਵੇਖ ਡਿਆ ਬਸ ਆਪੇ ਫੋਨ ਹੀ ਚਲਾਈ ਜਾਂਦੀ ਤੂੰ।
ਭਾਜੀ, ਸਵੇਰ ਦਾ ਕੰਮ ਮੈਂ ਹੀ ਕਰਾਇਆ ਦੀਦੀ ਨਾਲ।
ਉਹ ਜਾ।
ਆਪ ਤੁਸੀਂ ਫੋਨ ਤੇ ਲੱਗੇ ਰਹਿੰਦੇ, ਤਾਂ ਤੁਹਾਨੂੰ ਫੋਨ ਤੋਂ ਬਾਹਰ ਨਿਕਲੋ ਤੇ ਫੇਰ ਹੀ ਤੁਹਾਨੂੰ ਪਤਾ ਲੱਗੇ ਨਾ।
ਮੈਂ ਤਾਂ ਕਹਿਣਾ ਤਾਂ ਬਾਹਰ ਕੰਮ ਕਰ ਆਇਆ ਹੈ, ਡੰਗਰਾਂ ਨੂੰ ਪੱਠੇ ਪਾ ਕੇ ਆਇਆ ਮੈਂ, ਤੁਹਾਡੇ ਵਾਂਗੂ ਵਿਹਲਾ ਨਹੀਂ ਹੈਗਾ ਮੈਂ।
ਮੈਂ ਵੀ ਨੀ ਫਿਰ ਤੁਹਾਨੂੰ ਵੇਖਿਆ ਭਾਜੀ ਕੰਮ ਕਰਦੇ ਨੂੰ, ਤਾਂ ਹੀ ਤੇ ਮੈਂ ਬੋਲਿਆ, ਫਿਰ ਤੁਸੀਂ ਨੀ ਮੈਨੂੰ ਵੇਖਿਆ, ਤੁਸੀਂ ਮੈਨੂੰ ਇਹੋ ਗੱਲ ਕਹਿਤੀ।
ਚੱਲ ਆਇਆ ਨਹੀਂ ਪਿੰਡੋਂ ਫਿਰ ਫੋਨ ਫਾਨ, ਕਦੋਂ ਜਾਣਾ ਤੂੰ?
ਤੁਸੀਂ ਮੈਨੂੰ ਘੱਲ ਕੇ ਖੁਸ਼ ਜੇ?
ਨਹੀਂ ਨਹੀਂ, ਘੱਲ ਕੇ ਨਹੀਂ ਖੁਸ਼ ਹੁੰਦਾ, ਫੇਰ ਵੀ ਆਪਣਾ ਚਲੋ ਘਰ ਬਾਹਰ ਵੀ ਪਿੱਛੇ ਵੇਖਣਾ ਚਾਹੀਦਾ। ਉਹ ਤਾਲੇ ਮਾਰ ਕੇ ਆਈ ਆ?
ਹਾਂ, ਤਾਲੇ ਮਾਰੇ, ਚਾਚੇ ਹੋਣਾਂ ਨਾਲ ਕਹਿ ਕੇ ਆਈ ਕਿ ਧਿਆਨ ਰੱਖਿਓ ਘਰ ਦਾ।
ਹਾਂ। ਚਾਚੇ ਤੇਰੇ ਨਾਲ ਬਹੁਤ ਧਿਆਨ ਰੱਖ ਲੈਣਾ।
ਉਹ ਕੋਈ ਨੀ, ਓਦਾਂ ਤੇ ਧਿਆਨ ਦਿੰਦੇ ਆ, ਬਸ ਮੇਰੇ ਤੇ ਹੀ ਨੀ ਕੋਈ ਧਿਆਨ ਦਿੰਦਾ। ਮੈਨੂੰ ਨੀ ਕੋਈ ਰੋਟੀ ਖਵਾ ਕੇ ਖੁਸ਼ ਹੈਗਾ, ਸਿੱਧੀ ਗੱਲ ਆ।
ਰੱਬ ਨੇ ਦੋ ਹੱਥ ਦਿੱਤੇ, ਆਪ ਪਕਾ ਕੇ ਖਾ ਲਿਆ ਕਰ।
ਹਾਂ ਭਾਜੀ, ਉਹ ਤੇ ਮੈਂ ਪਕਾ ਲੈਨੀ ਆ, ਸਾਰਾ ਕੰਮ ਤੇ ਮੈਂ ਘਰ ਦਾ ਕਰ ਲੈਨੀ। ਬਸ ਮੈਨੂੰ ਨਾ ਘਰ ਦੇ ਵਿੱਚ ਜੀ ਚੰਗੇ ਲੱਗਦੇ ਸੀ। ਮੇਰੇ ਘਰ ਚ ਕੌਣ ਸੀ? ਇੰਨਾ ਵੱਡਾ ਮੇਰਾ ਘਰ ਵਾ ਤੇ ਮੈਂ ਇਕੱਲੀ ਰਹਿਣ ਵਾਲੀ ਉਹਦੇ ਵਿੱਚ।
ਚੱਲ ਮੈਨੂੰ ਇਹ ਗੱਲ ਦੱਸ, ਤੇ ਤੇਰੀ ਆਪਣੇ ਸਹੁਰੇ ਬਣੀ ਕਿਉਂ ਨਾ ਫਿਰ, ਜਿੰਨੀ ਤੂੰ ਕੰਮ ਕਹਿੰਦੀ ਮੈਂ ਕੰਮ ਸਾਰੇ ਕਰ ਲੈਂਦੀ?
ਭਾਜੀ, ਮੇਰੀ ਸੱਸ ਦੀ ਜ਼ਬਾਨ ਬੜੀ ਸੀ। ਜਦੋਂ ਮੈਂ ਕੰਮ ਕਰਦੀ ਹੁੰਦੀ ਨਾ ਘਰ ਦਾ, ਨੋਕਾ ਟੋਕੀ ਕਰਨੀ, ਆ ਏਦਾਂ ਨਹੀਂ ਕਰਨਾ ਸੀ, ਏਦਾਂ ਕਰਨਾ ਸੀ। ਤੇ ਫਿਰ ਮੈਨੂੰ ਦੱਸੋ, ਕੋਈ ਨੂੰਹ ਧੀ ਜਿਹੜੀ ਆ ਉਹ ਇੱਕ ਵਾਰੀ ਬਰਦਾਸ਼ਤ ਕਰਦੀ ਕਿਸੇ ਨੂੰ? ਬਾਰ-ਬਾਰ ਨਹੀਂ ਕੀਤਾ ਜਾਂਦਾ ਕਿਸੇ ਨੂੰ ਵੀ।
ਵੱਡਿਆਂ ਨੇ ਤੇ ਕਹਿਣਾ ਹੁੰਦਾ ਜਦੋਂ ਕੰਮ ਗਲਤ ਕਰਦੀ ਹੋਈ, ਕੋਈ ਨਾ ਚੱਜ ਨਾ ਕਰਦੀ ਹੋਈ ਤੇ ਵੱਡੇ ਨੇ ਟੋਕਣਾ ਹੀ ਆ ਫਿਰ।
ਮੇਰੀ ਸਫਾਈ ਜਿੰਨੀ ਨਾ, ਉਨੀ ਤੇ ਮੇਰੀ ਸੱਸ ਦੀ ਸਫਾਈ ਹੈ ਨਹੀਂ ਜਿੰਨਾ ਮੈਂ ਕੰਮ ਕਰਦੀ ਸੀ। ਉਹ ਤੇ ਜਿੱਲ ਪੁਣਾ ਕਰਦੀ ਹੁੰਦੀ ਸੀ, ਜਿੱਲਾਂ ਵਾਂਗੂ ਕੰਮ ਕਰਨਾ, ਤੇ ਮੈਂ ਫਟਾਫਟ ਕੰਮ ਕਰਦੀ ਸੀ ਸਾਰਾ ਘਰ ਦਾ।
ਤੇ ਜਿੰਨੀ ਤੇਰੀ ਸੱਸ ਦੀ ਜ਼ਬਾਨ ਚੱਲਦੀ ਸੀ, ਉਹਨਾਂ ਵਾਸਤੇ ਤੇਰੀ ਚੱਲਣ ਡਈ ਆ।
ਜਦੋਂ ਭਾਜੀ ਉਹ ਬੋਲਣੋਂ ਨਹੀਂ ਨਾ ਹਟਦੀ, ਫਿਰ ਮੈਂ ਵੀ ਅੱਗੋਂ ਹਥਿਆਰ ਚੁੱਕ ਲੈਂਦੀ ਹੁੰਦੀ ਆ। ਸਿੱਧੀ ਗੱਲ ਆ।
ਵੱਡਿਆਂ ਦੇ ਅਗਾੜੀ ਬੋਲੀ ਦਾ ਥੋੜੀ ਹੁੰਦਾ, ਉਹ ਕੋਈ ਚੰਗੀ ਗੱਲ ਹੀ ਦੱਸਣਗੇ ਤੈਨੂੰ।
ਮੇਰੀ ਗੱਲ ਸੁਣੋ, ਹੁਣ ਤੁਸੀਂ ਜੇ ਤੁਸੀਂ ਮੈਨੂੰ ਬਾਰ-ਬਾਰ ਟੋਕੋਗੇ ਤੇ ਅਗਲਾ ਬੰਦਾ ਸ਼ਦਾਈ ਥੋੜੀ, ਅਗਲੇ ਨੇ ਫਿਰ ਓਦਾਂ ਹੀ ਬੋਲਣਾ ਵਾ ਨਾ।
ਅੱਛਾ।
ਹੋਰ।
ਕਮਾਲ ਕਰਤੀ ਤੂੰ ਵੀ। ਚੱਲ ਜਾ, ਚਾਹ ਦਾ ਕੱਪ ਬਣਾ ਕੇ ਲਿਆ।
ਲਿਆਉਣੀ ਆ।
ਤੋਬਾ ਮੇਰੇ ਆ ਮਾਲਕਾ, ਇਹ ਤੇ ਬੋਲਣੋਂ ਨਹੀਂ ਹਟਦੀ, ਇਹਨੇ ਉੱਥੇ ਸਵਾਹ ਵਸਣਾ ਸੀ। ਉਹਨਾਂ ਤੇ ਹੱਥ ਜੋੜ ਕੇ ਕੱਢੀ ਹੋਣੀ ਵੀ ਜਾ ਗਲੋਂ ਲੱਥ। ਇੰਨੀ ਜ਼ਬਾਨ, ਨਿੱਕੀ ਜਿਹੀ ਗੱਲ ਕੀ ਪੁੱਤ ਗਾੜੀਓਂ ਕਿੱਦਾਂ ਬਕੜ ਬਕੜ ਕਰਦੀ ਏ।
ਲੈ।
ਦੀਦੀ।
ਇਹ ਆਵਾਜ਼ਾਂ ਮਾਰੀ ਜਾਂਦੇ। ਆ ਜਾ ਅਮਰੋ।
ਕੀ ਕਰਨ ਡਏ ਇੱਧਰ?
ਕਰਨਾ ਕੀ ਸੀ, ਕੱਪੜੇ ਧੋ ਕੇ ਰੱਖੇ ਸੀ ਤੇ ਉਹ ਗਾਲੜਾਂ ਚਰਾਬ ਲੈ ਗਿਆ। ਤੇ ਮੈਂ ਕਿਹਾ ਵੇਖਾਂ ਵੀ ਉਧਰ ਨੇ ਉਹ ਤਾਂ ਉੱਪਰ ਚੜ੍ਹ ਗਿਆ ਵਾ। ਹੁਣ ਮੈਂ ਤੇਰੇ ਭਾਜੀ ਨੂੰ ਕਹੂੰਗੀ ਵੀ ਉੱਪਰੋਂ ਨਾ ਲਾਹ ਕੇ ਲਿਆ, ਹੁਣ ਕੀ ਪਤਾ ਉੱਪਰ ਵੀ ਹੋਣੀ ਕਿ ਨਹੀਂ।
ਮੇਰੀ ਗੱਲ ਸੁਣੋ ਇੱਕ। ਭਾਜੀ ਤੇ ਗੱਲਾਂ ਹੀ ਬੜੀਆਂ ਕਰਦੇ, ਮੈਂ ਰਹਿ ਕੀ ਪਈ ਆ ਇੱਥੇ ਤੇ।
ਕੀ ਕਹਿ ਤਾ ਤੈਨੂੰ?
ਕਹਿੰਦੇ ਤੂੰ ਕਦੋਂ ਜਾਣਾ ਵਾ, ਤੂੰ ਤੇ ਆਪਣੀ ਸੱਸ ਦੇ ਅੱਗੋਂ ਏਦਾਂ ਬੋਲਦੀ ਹੋਣੀ ਆ, ਤਾਂ ਹੀ ਤੂੰ ਵਸੀ ਨਹੀਂ ਆ।
ਨਹੀਂ, ਉਹ ਨਹੀਂ ਕੋਈ ਗੱਲ ਹੋਣੀ, ਓਦਾਂ ਹੀ ਮਜ਼ਾਕ ਕਰਦੇ, ਤੈਨੂੰ ਪਤਾ ਮਜ਼ਾਕ ਕਰਨ ਦੀ ਆਦਤ ਆ।
ਪਤਾ ਨਹੀਂ ਭਾਜੀ ਤੇ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ, ਕਦੋਂ ਜਾਣਾ, ਕਿੰਨੇ ਦਿਨ ਰਹਿਣਾ। ਮੈਂ ਤੇ ਤੁਸੀਂ ਮੈਨੂੰ ਆਪੇ ਕਿਹਾ ਵੀ ਇੱਥੇ ਰਹਿ ਪਾ ਮੇਰੇ ਕੋਲ ਹੀ।
ਤੇ ਮੈਂ ਕਿਹਾ ਵਾ ਵੀ ਤੈਨੂੰ ਰੱਖਣਾ ਵਾ।
ਤੁਸੀਂ ਭਾਜੀ ਨੂੰ ਨਹੀਂ ਦੱਸੀ ਇਹ ਗੱਲ?
ਨਹੀਂ, ਉਹ ਤੈਨੂੰ ਮਜ਼ਾਕ ਕਰਨ ਡਿਆ ਵਾ, ਤੂੰ ਐਵੇਂ ਮਨ ਤੇ ਨਾ ਲਾਇਆ ਕਰ ਇਹ ਗੱਲ।
ਪਤਾ ਨਹੀਂ ਤੇ ਭਾਜੀ ਚਾਹ ਮੰਗਣ ਡਏ ਸੱਚ।
ਤੇ ਬਣਾ ਦੇਣੀ ਸੀ ਸਗੋਂ, ਮੈਂ ਵੀ ਤੈਨੂੰ ਕਹਿਣਾ ਸੀਗਾ ਵੀ ਮੈਂ ਥੱਕ ਗਈ ਕੱਪੜੇ ਧੋ ਧੋ ਕੇ ਤੇ।
ਮੈਂ ਬਣਾਵਾਂ ਹੁਣ?
ਬਣਾ ਦੇ ਤਾਂ, ਭੈਣ ਨੀ ਮੇਰੀ।
ਚਲ ਮੈਂ ਬਣਾਉਣੀ ਆ ਚਾਹ ਤੇ ਤੂੰ ਫਿਰ ਕੰਮ ਕਰਕੇ ਤੇ ਆ ਜਾਈਂ ਮੇਰੀ ਭੈਣ।
ਆਹੋ, ਨਹੀਂ ਫਿਰ ਇਕੱਠੀਆਂ ਬਹਿ ਕੇ
ਆਹ ਤੇ ਫਿਰ ਇਕੱਠੀਆਂ ਬਹਿ ਕੇ ਪੀ ਲੈਨੇ ਚਾਹ।
ਇਹ ਵੀ ਨਾ, ਮੈਨੂੰ ਤਾਂ ਕਹਿ ਨਹੀਂ ਡਏ ਸੀਗੇ, ਉਹਨੂੰ ਵੀ ਝੱਟ ਜਾ ਕੇ ਕਹਿ ਤਾ ਵਾ। ਲੈ ਕੀ ਦੁਖੀ ਬੰਦੇ ਨੂੰ ਹੋਰ ਦੁਖੀ ਕਰਨਾ ਹੁੰਦਾ ਵਾ। ਮੈਂ ਤਾਂ ਕਹਿ ਤਾ ਵਾ ਵੀ ਮਜ਼ਾਕ ਕਰਨ ਡਏ ਸੀਗੇ, ਪਰ ਮੈਨੂੰ ਪਤਾ ਨਾ ਢਿੱਡੋਂ ਵੀ ਮਜ਼ਾਕ ਨਹੀਂ ਸੀਗਾ, ਉਹ ਤੇ ਅਸਲੀਅਤ ਚ ਕਹਿਣ ਡਏ ਆ। ਕੀ ਆ, ਦੋ ਰੋਟੀਆਂ ਹੀ ਖਾ ਲੈਂਦੀ ਆ, ਉਹ ਵੀ ਕੰਮ ਕਰਕੇ। ਕਮਾਲ ਕੀਤੀ ਪਈ ਆ ਬੰਦੇ ਨੇ।
ਇੰਨਾ ਕੰਮ ਕਰਦਾ ਹੀ ਆ।
ਨਾ ਕੋਈ ਚਾਹ, ਨਾ ਕੋਈ ਪਾਣੀ। ਹੈਂ, ਕੀ ਫਾਇਦਾ ਇਹਦਾ ਕੰਮ ਕਰਨ ਦਾ? ਇਹ ਤੋਂ ਵਧੀਆ ਤਾਂ ਘਰੇ ਚਲ ਜਾ ਪਿੰਡ। ਫਿਰ ਉਹਨਾਂ ਦੇ ਗਾਲਾਂ ਤੇ ਖਾ ਲੂੰਗਾ। ਲੈ, ਤੈਨੂੰ ਕੀ ਗੱਲ ਆ? ਹੈਂ?
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ, ਵਧੀਆ ਜੀ।
ਕੀ ਕਰੀ ਜਾਂਦਾ ਵਾ?
ਕੋਈ ਨਹੀਂ, ਕਰਨਾ ਕੀ ਆ, ਲੱਗਾ ਧਾਰਾਂ ਕੱਢਣ ਨੂੰ।
ਅੱਛਾ, ਧਾਰਾਂ ਕੱਢ ਲੇਗਾ?
ਹਾਂਜੀ ਹਾਂਜੀ।
ਅੱਛਾ, ਧਾਰਾਂ ਤੂੰ ਕੱਢਦਾ ਵਾ?
ਹਾਂਜੀ, ਕਰਨਾ ਪੈਂਦਾ ਹੁਣ ਕੰਮ, ਕੀ ਕਰਨਾ ਜੇ।
ਮੈਂ ਤੈਨੂੰ ਗੱਲ ਕਵਾਂ, ਚੱਲ ਕਹਿਣੀ ਨਹੀਂ ਚਾਹੀਦੀ।
ਹਾਂਜੀ।
ਵੈਸੇ ਨਾ ਸਾਰਾ ਦਿਨ ਹੀ ਤੂੰ ਡੰਗਰਾਂ ਦੇ ਵਿੱਚ ਨਾ ਡੰਗਰ ਹੀ ਬਣਿਆ ਫਿਰਦਾ।
ਹਾਂਜੀ, ਚੱਲ ਕਰਨਾ ਹੀ ਪੈਂਦਾ ਕੰਮ ਹੁਣ, ਪਰ ਘਰ ਵੀ ਮਾੜਾ ਮੋਟਾ ਕਰ ਲਈਦਾ, ਇੱਥੇ ਵੀ ਕਰਨਾ ਪੈਂਦਾ।
ਇਹ ਮੈਨੂੰ ਲੱਗਦਾ ਤੇਰਾ ਜਿਹੜਾ ਭਾਈ ਆ ਗੁਰਸਾਹਿਬ ਸੀ, ਮੇਰੇ ਹਿਸਾਬ ਨਾਲ ਤੈਨੂੰ ਤਾਂ ਸੌਂਦ ਨਹੀਂ ਹੁੰਦਾ ਨਾ ਰਾਤ। ਸਵੇਰ ਤੋਂ ਜਦੋਂ ਮੈਂ ਵੇਖਦਾ ਮੈਂ ਤੈਨੂੰ ਨਾ, ਚੱਲ ਕਦੀ ਡੰਗਰਾਂ ਥੱਲੇ, ਕਦੀ ਗੋਹਾ, ਕਦੀ ਪੱਠੇ, ਕਦੀ ਕਹੀ ਚੁੱਕ ਕੇ ਉਧਰ ਨੂੰ ਤੁਰਿਆ ਹੁੰਦਾ। ਤੂੰ ਇੰਨਾ ਕੰਮ ਤੇਥੋਂ ਕਰਾਉਣ ਡਿਆ, ਤੂੰ ਆਪਣੇ ਪਿੰਡ ਰਹਿ ਕੇ ਉੱਥੇ ਕੰਮ ਕਰ।
ਉੱਥੇ ਮੈਂ ਇਕੱਲੇ ਨੇ ਕੀ ਕਰਨਾ? ਚੱਲ ਭੈਣ ਹੈਗੀ ਆ, ਕੰਮ ਕੁੰਮ ਦੀ ਟੈਨਸ਼ਨ, ਮਤਲਬ ਮੈਂ ਜਿੰਨਾ ਕੰਮ ਕਰਾਉਂਦੇ ਆ ਨਾ, ਉਹ ਤੋਂ ਦੁੱਗਣਾ ਮੈਨੂੰ ਖਵਾਲਦੇ ਵੀ ਆ।
ਲੈ।
ਘਿਓ, ਫਲ ਫਲੂਟ, ਪਤਾ ਨੀ ਕਿੰਨਾ ਕੁਝ।
ਉਹ ਨਹੀਂ ਚੰਗਾ ਲੱਗਦਾ, ਲੋਕੀ ਪਤਾ ਕਿੰਨੀਆਂ ਗੱਲਾਂ ਕਰਦੇ, ਤੂੰ ਤਾਂ ਮੁਫਤ ਦਾ ਨੌਕਰ ਬਣਿਆ ਉਹਨਾਂ ਦਾ।
ਉਹ ਨਹੀਂ, ਲੋਕਾਂ ਨੂੰ ਕੀ ਆ, ਮੈਨੂੰ ਪਤਾ ਹੁਣ ਮੈਂ ਰਹਿਣ ਡਿਆ ਵਾਂ। ਹਾਂ, ਨਾ ਕਦੇ ਭੈਣ ਨੇ ਪਰਵਾਹ ਕੀਤੀ, ਨਾ ਕਦੇ ਭੈਗੇ ਨੇ।
ਉਹ ਕਿਉਂ ਝੂਠ ਬੋਲਦਾ ਮੇਰੇ
ਜਦੋਂ ਕਿਤੇ ਜਾਂਦੇ ਆ ਨਾ, ਤਾਂ ਘਰ ਦੀ ਸਾਰੀ ਜ਼ਿੰਮੇਵਾਰੀ ਮੈਨੂੰ ਦੇ ਕੇ ਜਾਂਦੇ ਆ, ਚਾਬੀਆਂ ਬੰਨੇ।
ਸਿਆਣੇ ਪਤਾ ਕੀ ਕਹਿੰਦੇ ਹੁੰਦੇ ਈ ਓ, ਭੈਣ ਘਰ ਭਾਈ ਕੁੱਤਾ ਤੇ ਸਹੁਰੇ ਘਰ ਜਵਾਈ ਕੁੱਤਾ। ਕੁੱਤੇ ਜਿੰਨੀ ਕਦਰ ਨਹੀਂ ਤੇਰੀ ਇੱਥੇ।
ਨਾ, ਕਦਰ ਦੀ ਗੱਲ ਨਾ ਕਰੋ, ਕਦਰ ਮੇਰੀ ਪੂਰੀ ਆ। ਤੁਹਾਨੂੰ ਕੌਣ ਆਂਦਾ?
ਮੈਂ ਵੇਖਦਾ ਹੀ ਇੱਥੇ, ਮੈਨੂੰ ਕਿਹਨੇ ਕਹਿਣਾ, ਮੈਂ ਤੇਰਾ ਗਵਾਂਢੀ, ਮੈਂ ਤੇਰਾ ਵੇਂਹਦਾ ਹੀ ਰਹਿੰਦਾ ਵੀ ਕੀ ਆ।
ਮੈਂ ਸੁਣਿਆ ਅੱਜ ਆ ਤੁਹਾਡੇ ਕੋਲ ਵੀ।
ਲੈ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਆ, ਮੈਨੂੰ ਪਤਾ ਨਾ ਜਿਹੜਾ ਮੈਂ ਰਹਿਣ ਡਿਆ।
ਭੋਲੀਆ ਪੰਛੀਆ, ਮਰ ਜਾ ਡਰੀ, ਇਹਨਾਂ ਤੈਨੂੰ ਨਹੀਂ ਜਾਣ ਦੇਣਾ।
ਓਏ ਜਾ ਕੇ ਕਰੂੰਗਾ ਕੀ? ਇਕੱਲਾ ਬੰਦਾ ਹੁਣ ਕਰੂੰਗਾ ਕੀ ਘਰ ਵੀ ਜਾ ਕੇ?
ਉਹ ਤੇਰਾ ਵਿਆਹ ਵੂ ਹੋਇਆ ਸੀ ਸੱਚ? ਵਿਆਹ ਵੂ ਹੋਇਆ?
ਨਹੀਂ, ਮੇਰਾ ਵਿਆਹ ਕਿੱਥੇ ਹੈ?
ਇਹਨੇ ਫਿਰ ਹੋਣ ਵੀ ਨਹੀਂ ਉਹ ਦੇਣਾ। ਇਹਨੇ ਗੁਰਸਾਹਿਬ ਸਿੰਘ ਨੇ, ਤੇਰੇ ਜੀਜੇ ਨੇ ਹੋਣ ਵੀ ਨਹੀਂ ਉਹ ਦੇਣਾ।
ਨਹੀਂ, ਭੈਣ ਆਂਦੀ ਆਂਦੀ ਕਿ ਕੋਈ ਲੱਭਦੀ ਆ ਕੁੜੀ ਕਰੀ, ਜੇ ਕਰਮਾਂ ਚ ਹੋਊਗਾ ਤਾਂ ਆਪੇ ਹੋ ਜਾਊਗਾ।
ਮੈਨੂੰ ਪਤਾ ਜਿੰਨੀ ਕੁ ਤੇਰੀ ਭੈਣ ਦੀ ਵੱਟ ਤੋਂ ਆਈ ਇੱਥੇ, ਉੱਥੇ ਤਾਂ ਮਾਵਾਂ ਪੁੱਤਾਂ ਦੀ ਚੱਲਦੀ ਸੀ ਸਾਰੀ।
ਨਹੀਂ ਨਹੀਂ।
ਮੇਰੇ ਤੋਂ ਓਹਲਾ ਨਾ ਰੱਖ ਓਏ, ਓਹਲਾ ਨਾ ਰੱਖ ਭੋਲਿਆ, ਨਾ ਓਹਲਾ ਰੱਖ।
ਕੋਈ ਇਹੋ ਜਿਹੀ ਗੱਲ ਨਹੀਂ, ਉਹਨੇ ਭੈਣ ਮੇਰੀ ਨੇ ਸਭ ਕੁਝ ਮੈਨੂੰ ਦੱਸਿਆ ਵਾ ਕਿ ਤੇਰੀ ਪੈਲੀ ਵੀ ਹੈਗੀ ਆ, ਠੀਕ ਆ, ਆਪਾਂ ਦੋ ਭਰਾ ਵਾਂ।
ਅੱਛਾ, ਦੋ ਭਰਾ ਇੱਕ?
ਹਾਂ, ਉਹ ਵਿਆਹਿਆ ਵਾ।
ਅੱਛਾ।
ਹਾਂ।
ਤੇ ਉਹ ਕਿੱਥੇ ਰਹਿੰਦਾ ਵਾ?
ਉਹ ਭਾਬੀ ਪਹਿਲਾਂ ਬੜੀ ਕਦਰ ਕਰਦੀ ਤੇ ਹੁਣ ਕਦਰ ਕੁਦਰ ਨਹੀਂ ਕਰਦੀ, ਇਸ ਕਰਕੇ ਮੈਂ ਇੱਥੇ ਆਉਂਦਾ ਪਿਆ।
ਇੱਥੇ ਤੇ ਮੈਂ ਤੇਰੇ ਕੇਲਿਆਂ ਵਾਲਾ ਗੇਟ ਬਣਾਇਆ ਹੋਣਾ ਜਦੋਂ ਆਇਆ ਹੋਣਾ।
ਹਾਂ, ਤੇ ਜੇ ਮੇਰੀ ਭੈਣ ਇਦਾਂ ਦੀ ਹੁੰਦੀ, ਹਾਂ, ਉਹਨੇ ਤੇ ਮੇਰੀ ਪੈਲੀ ਹੜੱਪ ਲੈਣੀ।
ਕਿੰਨੇ?
ਭੈਣ ਨੇ। ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਉਹਨੇ ਸਭ ਕੁਝ ਮੈਨੂੰ ਦੱਸਿਆ ਕਿ ਤੇਰਾ ਪੈਲੀ ਬੰਨਾ ਵੀ ਹੈਗਾ ਵਾ, ਕਿ ਵਿਆਹ ਵੂਹ ਕਰ ਦਿੰਦੇ ਆ।
ਤੇਰਾ ਵਿਆਹ ਨਹੀਂ ਇੰਨਾ ਹੋਣ ਮੈਂ ਨਾ ਤੇਰਾ ਜੀਜਾ ਜਿਹੜਾ ਨਾ, ਉਹ ਤਾਂ ਦੀ ਗੱਲ ਵਾ, ਉਹਦੇ ਉੱਡਦੇ ਕਬੂਤਰ ਤੋਂ ਲਾਉਂਦਾ ਹੀ ਬਸ।
ਉਹ ਨਹੀਂ, ਤੁਹਾਨੂੰ ਓਦਾਂ ਲੱਗਦਾ ਹੋਣਾ ਵਾ, ਮੈਨੂੰ ਐਵੇਂ ਗੱਲਾਂ ਚ ਨਾ ਰਾਓ। ਇਹ ਨਾ ਮੈਂ ਲਾਂਡਾ ਪਾ, ਮੈਂ ਏਡਾ ਹਿੰਦਾ ਹੀ ਨਹੀਂ ਹੈਗਾ, ਮੈਨੂੰ ਪਤਾ ਵਾ ਆਪਣੇ ਪਰਿਵਾਰ ਬਾਰੇ।
ਲੈ, ਮੈਂ ਤੈਨੂੰ ਸਮਝਾਉਣ ਡਿਆ ਵਾਂ, ਬਚ ਜਾ ਇਹਨਾਂ ਕੋ।
ਉਹ ਨਹੀਂ, ਮੈਨੂੰ ਨਹੀਂ ਲੋੜ ਤੁਹਾਡੀ ਗੱਲ ਦੀ।
ਚੰਗਾ ਕਾਕਾ, ਫੇਰ ਪਤਾ ਲੱਗੂ।
ਹਾਂ, ਪਤਾ ਕਾਹਦਾ ਲੱਗਣਾ? ਮੈਨੂੰ ਸਭ ਕੁਝ ਮਿਲਣ ਡਿਆ, ਮੈਨੂੰ ਪਤਾ ਤਾਂ ਹੈਗਾ ਵਾ।
ਬਹੁਤ ਮਿਲਣ ਡਿਆ ਤੈਨੂੰ। ਆ ਇਹੋ ਇਹੋ ਸ਼ਰਟ ਪਾਈ ਹੁੰਦੀ ਜਦੋਂ ਜਦੋਂ ਮੈਂ ਇਹੋ ਹੀ ਕਦੀ ਸੂਟ ਬਣਾ ਦਿੱਤਾ ਤੈਨੂੰ ਉਹਨਾਂ?
ਸੂਟ ਹੁਣ ਕਿਤੇ ਵਾਂਢੇ ਵੁੰਡੇ ਜਾਵਾਂ ਤਾਂ ਸੂਟ ਪਾਵਾਂ, ਘਰੇ ਤਾਂ ਰਹਿਣਾ ਪੈਂਦਾ।
ਆਹ ਵਾਂਢੇ ਤੂੰ ਆਇਆ ਭੈਣ ਕੋ।
ਹਾਂ, ਇੱਥੇ ਸੂਟ ਆਪਣੇ ਆਪ ਹੀ ਚੱਲ ਜਾਂਦੇ ਆ।
ਕੋਈ ਨਾ,
ਜੇ ਕੋਈ ਵਿਆਹ ਵੂਹ ਆਊਗਾ ਤਾਂ ਫਿਰ ਭੈਣ ਹੋਣਾ ਨਾਲ ਚੱਲ ਵੀ ਜਾਊਂਗਾ ਨਵੇਂ ਪਾ ਕੇ।
ਜਾ ਕੇ ਤੇ ਉੱਥੇ ਜਾ, ਭਾਬੀ ਕੋ ਜਾ ਤੇ ਭਾਬੀ ਦਾ ਕੰਮ ਕਰ, ਭਾਬੀ ਰਿਸ਼ਤਾ ਕਰਾਊ।
ਨਹੀਂ ਨਹੀਂ, ਭੈਣ ਨੇ ਗੱਲ ਕੀਤੀ ਨਹੀਂ, ਮੈਂ ਕਰਾ ਦੂੰਗੀ, ਆਪੇ ਹੋ ਜਾਊਗਾ। ਭਾਬੀ ਨੇ ਕੀ ਕਰਾਉਣਾ ਜਿਹਨੇ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ।
ਤੇ ਭਾਬੀ ਦਾ ਕੰਮ ਕਰੇਗਾ ਤੇ ਭਾਬੀਆਂ ਫੇਰ ਰਿਸ਼ਤਾ ਕਰਾਉਂਦੀਆਂ ਹੁੰਦੀਆਂ ਵਾ।
ਮੈਂ 2-4 ਮਹੀਨੇ ਉੱਥੇ ਰਹਿ ਕੇ ਵੇਖ ਲਿਆ, ਨਹੀਂ ਤਾਂ ਫਿਰ ਮੈਨੂੰ ਇੱਥੇ ਆਉਣਾ ਪਿਆ।
ਭਾਬੀ ਦੇ ਨਿਆਣੇ ਖਡਾ, ਉਹਨਾਂ ਨੂੰ ਉਂਗਲ ਲਾ, ਹੱਟੀ ਖੜਿਆ ਕਰ, ਚੀਜ਼ੀਆਂ ਲਿਆ ਕੇ ਦਿਆ ਕਰ, ਵੇਖੀ ਭਾਬੀ ਤੇਰੀ ਰਿਸ਼ਤਾ ਕਰਾਉਂਦੀ ਤੇਰਾ।
ਚੀਜ਼ਾਂ ਮੈਂ ਕਦੇ ਲਿਆਦਾ? ਮੇਰੇ ਕੋਲ ਮੈਂ ਆਪਣਾ ਘਰ ਦਾ ਕੰਮ ਹੁੰਦਾ, ਮੈਂ ਕਿਸੇ ਦਾ ਬਾਹਰ ਕੀ ਕਰਨਾ। ਇਹ ਚੱਲ ਭੈਣ ਆ, ਰੋਟੀ ਰਾਟੀ ਪਾਣੀ ਦੇ ਦਿੰਦੀ, ਵਧੀਆ ਖਾਣ ਪੀਣ ਨੂੰ ਵਧੀਆ ਵਾ।
ਜਾ, ਤੇਰੇ ਸਮਝ ਨਹੀਂ ਆਉਣਾ ਕਾਕਾ, ਸੁੱਟ ਗੋਹਾ ਫੇਰ ਇਹਨਾਂ ਦਾ। ਮੇਰਾ ਕੰਮ ਆ ਸਮਝਾਉਣਾ, ਨਹੀਂ ਸਮਝਣਾ ਤੇ ਨਹੀਂ ਸਹੀ,
ਨਹੀਂ, ਮੈਨੂੰ ਨੀ ਲੋੜ ਤੁਹਾਡੀ।
ਨਹੀਂ ਲੋੜ ਤੇ ਫਿਰ ਨਹੀਂ ਸਹੀ।
ਉਹ ਜੋ ਬਣਾ ਪਹਿਲਾਂ ਬੂਹਾ ਵੇਖ ਲਾ ਕਿ ਬੰਦ ਕਰ ਗਿਆ ਵਾ। ਵੇਖਾ ਚੱਲ ਗਿਆ ਵਾ। ਕਿੱਡਾ ਮੈਨੂੰ ਸਿਖਾਉਣ ਡਿਆ ਗੱਲਾਂ, ਹਾਂ, ਕਿੰਨੇ ਪੰਪ ਦੇਣ ਡਿਆ ਵਾ। ਬੂਹਾ ਬੜੀ ਚੰਗੀ ਤਰ੍ਹਾਂ ਬੰਦ ਕਰ ਗਿਆ ਗੱਲਾਂ ਵਾਲਾ। ਹੂੰ। ਉਹਨੇ ਮੈਂ ਦੱਸਦਾ ਆਪਣੀ ਭੈਣ ਨੂੰ ਕਿ ਇੱਦਾਂ ਤੁਹਾਡਾ ਗੁਆਂਢੀ ਆ ਤਾਂ ਮੈਨੂੰ ਬਹੁਤ ਪੰਪ ਦਿੰਦਾ ਕਿ ਇੱਦਾਂ ਗੱਲਾਂ ਕੀਤੀਆਂ ਸੀ। ਹਾਂ, ਇੱਦਾਂ ਦਾ ਤੱਕ ਮੈਂ ਕਿਸੇ ਦੇ ਆਖੇ ਨਹੀਂ ਲੱਗਦਾ। ਇਹਨੂੰ ਕਿਉਂ ਦੱਸਾਂ ਨਾਲੇ ਕਿ ਮੇਰਾ ਭਰਾ ਬਾਹਰ ਆ। ਹਾਂ, ਚੰਗੇ ਪੈਸੇ ਕਮਾਉਣ ਦਾ ਮੇਰਾ ਭਰਾ। ਇਹਨਾਂ ਨੂੰ ਕੀ ਪਤਾ, ਪੰਪ ਦੇਣ ਵਾਲੇ ਬੜੇ ਆ। ਲੈ ਮੈਂ ਭੈਣ ਨੂੰ, ਲੈ ਭੈਣ ਆਏਗੀ।
ਜੋਬਨ, ਕੀ ਕਰਨ ਡਿਆ?
ਹਾਂ ਭੈਣ।
ਕਿੰਨਾ ਚਿਰ ਹੋ ਗਿਆ ਤੈਨੂੰ ਹਵੇਲੀ ਚ ਆਏ ਨੂੰ?
ਉਹ ਕੁਝ ਨਹੀਂ, ਉਹ ਗੁਆਂਢੀ ਤੁਹਾਡਾ ਆ ਗਿਆ ਸੀ।
ਕਿਹੜਾ ਗੁਆਂਢੀ?
ਕੀ ਨਾਂ ਸੀ ਉਹਦਾ, ਸਰਦਾਰ ਜਿਹਾ ਜਿਹੜਾ ਪਤਲਾ ਜਿਹਾ।
ਜੋਧਾ?
ਜੋਧਾ, ਜੋਧਾ, ਜੋਧਾ।
ਆ ਨਾਲ ਦੇ ਘਰ ਵਾਲਾ ਕਿ ਜਾਂ ਪਰੇ ਡੇਰਿਆਂ ਵਾਲਾ?
ਹਾਂ, ਨਾਲ ਦੇ ਨਾਲ ਦੇ। ਨਹੀਂ ਨਹੀਂ, ਆਹ ਰਾਹ ਤੁਹਾਡਾ ਗੁਆਂਢੀ ਤੇ।
ਇਹਦੇ ਨਾਲ ਤੈਨੂੰ ਚੇਤਾ ਭੁੱਲ ਗਿਆ?
ਉਹ ਮੈਨੂੰ ਚੇਤਾ ਨੀ ਰਹਿੰਦਾ, ਡੰਗਰਾਂ ਦੇ ਮੱਤ ਵੱਜ ਜਾਂਦੀ ਹੈ।
ਆਹੋ, ਉਹ ਤੇ ਹੈ ਹੀ ਆ ਬਾਊ, ਬੜਾ ਤੈਨੂੰ ਕੰਮ ਪੈਂਦਾ, ਮੈਨੂੰ ਤੇ ਇੰਨਾ ਤਰਸ ਆਉਂਦਾ ਵਾ ਨਾ।
ਹੂੰ।
ਜੋਬਨ, ਕੀ ਆਂਦਾ ਸੀ ਉਰੇ? ਉਹ ਮੈਨੂੰ ਦੱਸ, ਕੀ ਆਂਦਾ ਸੀ?
ਭੈਣ ਕੁਝ ਵੀ ਨਹੀਂ, ਉਹ ਤੇ ਗੱਲਾਂ ਹੀ ਬੜੀਆਂ ਸੁਣਾ ਗਿਆ ਮੈਨੂੰ।
ਕੀ ਕਹਿੰਦਾ ਕੀ ਆ?
ਆਂਦਾ ਤੂੰ ਇੱਥੇ ਕਰਦਾ ਕੀ ਆ?
ਅੱਛਾ।
ਆਹੋ, ਆਂਦਾ ਸਾਰੀ ਦਿਹਾੜੀ ਤਾਂ ਕੱਖ ਤੇ ਕੋਈ ਕੰਮ ਕਰਾਉਂਦੇ ਰਹਿੰਦੇ ਆ। ਕੱਪੜੇ ਦੇ ਵੀ ਗੱਲਾਂ ਕਰਦਾ ਜਾਂਦਾ, ਤੇਰੇ ਕੱਪੜੇ ਵੀ ਉਹ ਬਈ।
ਹਾਏ, ਇਦਾਂ ਦਾ ਇਹ ਤਾਂ ਬੜਾ ਚੰਗਾ ਵਾ, ਤੂੰ ਓਦਾਂ ਤਾਂ ਨਹੀਂ ਕਹਿਣ ਡਿਆ ਕਿਤੇ?
ਉਹ ਨਹੀਂ, ਮੈਨੂੰ ਕੀ ਲੋੜ ਹੈ ਕਹਿਣ ਦੀ।
ਹਾਂ।
ਆਹੋ, ਆਂਦਾ ਜਾ ਕੇ ਭਰਜਾਈ ਆਪਣੇ ਦੀ ਸੇਵਾ ਕਰਿਆ ਕਰ, ਉਹ ਤੇਰਾ ਰਿਸ਼ਤਾ ਰੁਸ਼ਤਾ ਕਰਾਉਣਗੇ।
ਅੱਛਾ, ਪੇਕਿਆਂ ਵਾਲੀ ਭਾਬੀ ਦੀ ਗੱਲ ਕਰਦਾ ਸੀਗਾ?
ਆਹੋ।
ਹਾਏ, ਏਦਾਂ ਦੀਆਂ ਗੱਲਾਂ ਤਾਂ ਨਹੀਂ ਕਰਦਾ ਹੁੰਦਾ ਇਹ, ਤੇ ਇਹ ਕਿੱਥੋਂ ਇੰਨੀਆਂ ਗੱਲਾਂ ਕਰਨ ਡਿਆ ਪਿਆ?
ਪਤਾ ਨਹੀਂ, ਉਹਨੇ ਤੇ ਗੱਲਾਂ ਹੀ ਬੜੀਆਂ ਕੀਤੀਆਂ ਆਂਦਾ ਇਹ ਚਲਾਕ ਬੜਾ ਵਾ ਭਾਜੀ ਬੜੇ ਆਂਦਾ।
ਸਾਹਿਬ ਵੱਲੋਂ ਕਹਿੰਦਾ ਸੀਗਾ?
ਆਹੋ
ਤੇ ਵੇਲਾ ਕਿੰਨਾ ਚੰਗਾ ਤੇਰਾ ਭਾਜੀ ਉਹ, ਤੇ ਵੇਲਾ ਗੱਲ ਕਰਨ ਲੱਗੇ ਹਟਦੇ ਨਹੀਂ ਉਹ ਆਂਢੀ ਗੁਆਂਢੀ।
ਆਹੋ, ਆਂਦਾ ਇਹਨਾਂ ਕੰਮ ਕਰਾ ਕਰਾ ਤੇਰੀ ਮੱਤ ਮਾਰ ਦੇਣੀ ਆ।
ਲੈ ਦੱਸ, ਹਾਏ ਐਵੇਂ ਆਂਦੇ ਸਰੀਕ ਸਿਰੇ ਲਾ ਕੇ ਨੀ ਢੁੱਕਦੇ ਤੇ ਹੋਰ ਸਾਰੇ ਕੰਮ ਕਰਦੇ ਆ।
ਆਹ,
ਮੈਂ ਤੇ ਇੰਨਾ ਚੰਗਾ ਸਮਝਦੀ ਸੀ ਗੁਰਪ੍ਰੀਤ ਨੂੰ ਵੀ ਤੇ ਜੋਧੇ ਨੂੰ ਵੀ, ਤੇ ਮੈਂ ਕਿਹਾ ਚੱਲ ਅੱਛਾ ਸਾਡਾ ਤੇ ਆਉਣ ਜਾਣ ਵਾ ਲਾਗੇ, ਤੈਨੂੰ ਵੀ ਪਤਾ ਵਾ ਜਦੋਂ ਕਿਤੇ ਏਦਾਂ ਕੋਈ ਕੰਮ ਦੀ ਉਧਰ ਉਧਰ ਲੋੜ ਪੈਂਦੀ ਤੇ ਝੱਟ ਭੱਜ ਕੇ ਚਲ ਜਾਈਦਾ।
ਨਹੀਂ ਉਹ ਚਲ
ਤੈਨੂੰ ਵੀ ਮੈਂ ਕਈ ਵਾਰ ਘਲਾ ਦੇਣੀ ਨੀ ਵੀ ਜਾ ਤੂੰ ਉੱਥੋਂ ਗੁਰਪ੍ਰੀਤ ਕੋਲ ਚੀਜ਼ ਫੜ ਲਿਆ।
ਗਵਾਂਢੀ ਦੇ ਗਵਾਂਢੀ ਨੂੰ ਲੋੜ ਪੈ ਹੀ ਜਾਂਦੀ ਚੱਲ।
ਪੈਂਦੀ ਆ। ਤੇ ਹੁਣ ਜੇ ਤੇਰੇ ਭਾਜੀ ਨੂੰ ਨਾ ਕਿਤੇ ਤੂੰ ਆਪਣੇ ਨੂੰ ਦੱਸਦੀ।
ਨਹੀਂ ਨਹੀਂ, ਮੈਂ ਉਹਨੂੰ ਤਾਂ ਨਹੀਂ ਦੱਸਿਆ, ਮੈਂ ਕਿਹਾ ਉਹ ਮੇਰੇ ਦੁਆਲੇ ਹੋਏ ਕਿ ਤੂੰ ਉਹਦੇ ਲੱਗ ਕੇ ਕਰਦਾ।
ਦੱਸਣਾ ਤੇ ਉਹਨੇ ਤੈਨੂੰ ਕੁਛ ਨਹੀਂ ਕਹਿਣਾ, ਇੱਕ ਤਾਂ ਉਹਨੇ ਉਹਦੇ ਨਾਲ ਲੜਨਾ ਵੀ ਤੂੰ ਸਾਡੇ ਪ੍ਰਾਹੁਣੇ ਨੂੰ ਏਦਾਂ ਕਿਉਂ ਕਹਿਣਾ ਵਾ, ਨਾਲੇ ਤੇ ਤੂੰ ਕੰਮ ਤੋਂ ਮੁੜ ਕੇ ਹਟ ਜਾਣਾ ਇੱਥੋਂ, ਉੱਥੇ ਜਾ ਕੇ ਤੇ ਤੈਨੂੰ ਰੋਟੀ ਪਾਣੀ ਨਹੀਂ ਮਿਲਣਾ, ਤੈਨੂੰ ਕੱਖ ਨਹੀਂ ਗਾ ਮਿਲਣਾ।
ਹੂੰ।
ਤੇ ਇਹ ਨਾ ਹੋਵੇ ਤੇਰਾ ਭਾਜੀ ਗੁੱਸੇ 'ਚ ਆਣ ਕੇ ਤੇ ਆਖੇ ਵੀ ਚੱਲ ਇਹਨੂੰ ਘਲਾ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਮੈਂ ਤਾਂ ਹੀ ਗੱਲ ਘੁਮਾਤੀ ਨਾ, ਮੈਂ ਕਿਹਾ ਮੈਨੂੰ ਤਾਂ ਸਭ ਕੁਝ ਮਿਲਦਾ ਵਾ।
ਤੇ ਪੁੱਤ ਮਿਲਦਾ ਵੀ ਆ, ਤੂੰ ਮੇਰੇ ਪੁੱਤਾਂ ਵਰਗਾ ਮੇਰਾ ਛੋਟਾ ਵੀਰ ਵਾ, ਮਿਲਦਾ ਵੀ ਤੇ ਹੈਗਾ ਹੀ ਆ ਸਭ ਕੁਛ।
ਵਧੀਆ। ਹਾਂ, ਨਹੀਂ ਮਿਲਦਾ ਵੀ ਆ।
ਤੇ ਲੀੜਿਆਂ ਦੀ ਕਿਹੜੀ ਗੱਲ ਵਾ, ਲੀੜੇ ਤੇ ਤੇਰੇ ਵੰਨ ਸਵੰਨੇ ਆ। ਕੱਲ ਤੇ ਤੂੰ ਅਜੇ ਜੈਕਟ ਪਾਈ ਸੀ ਕਿੱਦਾਂ ਦੀ ਗਰਮ, ਅੱਜ ਤੂੰ ਹਾਂ ਸ਼ਰਟ ਪਾਈ ਥੱਲਿਓਂ ਦੀ, ਤੇ ਹੋਰ ਲੀੜੇ ਤੂੰ ਕਿੱਦਾਂ ਦੇ ਪੁੱਤ ਪਾਉਣੇ ਆ?
ਹੂੰ। ਨਹੀਂ ਨਹੀਂ, ਉਹ ਤਾਂ ਹੀ ਗੁਆਂਢੀ ਪੰਪ ਦਿੰਦੇ ਨੇ ਆ। ਪਰ ਨਹੀਂ, ਆਪ ਵੀ ਠੀਕ ਠਾਕ ਜਿਹਾ ਸੀ।
ਆਪ ਉਹਨੇ ਕੀ ਪਾਇਆ ਸੀ, ਨਵੇਂ ਪਾਏ ਸੀ ਲੀੜੇ? ਆਹੋ, ਤੇ ਆਪ ਉਹਨੇ ਕਿਹੜੇ ਨਵੇਂ ਪਾਏ, ਪੱਗ ਬੱਧੀ?
ਨਹੀਂ, ਮੈਂ ਕਿਹਾ ਭਾਜੀ ਬਹੁਤ ਸੇਵਾ ਕਰਦੇ ਆ ਮੇਰੀ ਕੋਈ ਇਹੋ ਜਿਹੀ।
ਤੇ ਸੇਵਾ ਨਾਲੇ ਅਸੀਂ ਕਰਨੀ ਨੀ ਗੀ ਉਹ ਭਾਵੇਂ
ਮੈਂ ਕਿਹਾ ਜੇ ਮੈਂ ਇੰਨਾ ਕੰਮ ਵੀ ਕਰਦਾ ਵਾਂ ਤੇ ਮੇਰਾ ਸੇਵਾ ਪਾਣੀ ਦੁੱਧ ਪਾਣੀ ਪਿਆਲਦੇ ਆ।
ਹੋਰ ਸਾਰਾ ਪਾਓ।
ਹੂੰ।
ਮੇਰੀ ਗੱਲ ਸੁਣ, ਮੈਂ ਤੇ ਆਪਣੇ ਮੂੰਹ ਚੋਂ ਕੱਢ ਕੇ ਚੀਜ਼ ਦਿੰਦੀ ਵੀ ਮੇਰਾ ਵੀਰ ਖਾਵੇ, ਇੰਨਾ ਕੰਮ ਕਰਦਾ ਵਾ ਕਿਤੇ ਥੱਕ ਨਾ ਜਾਵੇ। ਮੈਂ ਤੈਨੂੰ ਕਈ ਵਾਰ ਉਦਾਂ ਵੀ ਕਹਿ ਦਿੰਦੀ ਆ ਨਾ, ਚੱਲ ਹੁਣ ਹੈ ਨਹੀਂ ਗੇ ਘਰ, ਘੜੀ ਲੰਮਾ ਪੈ ਜਾ, ਸਾਹ ਲੱਲਾ, ਵੀ ਕਿਤੇ ਬਿਮਾਰ ਨਾ ਹੋ ਜੀ, ਇੰਨੀ ਠੰਡ ਰਹੀ ਆ।
ਹੂੰ।
ਮੈਂ ਤੈਨੂੰ ਰਜਾਈ ਚੋਂ ਨਹੀਂ ਨਿਕਲਣ ਦਿੱਤਾ, ਵੇਖ ਲਾ ਥੋੜੇ ਕੀਤਿਆਂ। ਜਦੋਂ ਤੂੰ ਕੰਮ ਕਰ ਲੈਂਦਾ ਰਿਹਾ, ਮੈਂ ਤੈਨੂੰ ਉਦੋਂ ਕਹਿਣਾ ਪੈਰ ਹੱਥ ਧੋ ਕੇ ਰਜਾਈ 'ਚ ਵੜ ਜਾ।
ਨਹੀਂ ਭੈਣੇ, ਇਹ ਤਾਂ ਤੇਰੀ ਗੱਲ ਸਹੀ ਹੈ। ਉਹ ਨਾ ਪਿੰਡ ਜਾ ਇੱਥੇ ਕੀ ਕਰਦਾ ਵਾਂ।
ਇਦਾਂ ਕਹਿੰਦਾ ਸੀ?
ਹੂੰ।
ਹਾਏ ਉਹ ਤਾਂ ਬੜੀਆਂ ਹੀ ਗੱਲਾਂ ਕਰ ਗਿਆ ਫਿਰ, ਪਰ ਮੈਨੂੰ ਨਹੀਂ ਪਤਾ ਕਿ ਉਹਨੇ ਇੰਨੀਆਂ ਗੱਲਾਂ ਕਰ ਜਾਣੀਆਂ ਵਾ। ਜੇ ਹੁਣ ਮੈਂ ਵੀ ਤੇਰੇ ਭਾਜੀ ਨੂੰ ਦੱਸਾਂ ਤੇ ਤਾਂ ਵੀ ਰੌਲਾ ਪੈ ਜਾਣਾ, ਜੇ ਤੂੰ ਦੱਸਿਆ ਤੇ ਤਾਂ ਵੀ ਰੌਲਾ ਪੈ ਜਾਣਾ।
ਨਹੀਂ ਨਹੀਂ, ਮੈਨੂੰ ਕੀ ਲੋੜ ਹੈ ਮੇਰੇ ਤੱਕ ਭਾਜੀ, ਤੈਨੂੰ ਪਤਾ ਦੁਆਲੇ ਹੋ ਜਾਂਦਾ ਕਿ ਉਹਨੇ।
ਹੋ ਜਾਂਦਾ, ਕਾਹਲਾ ਪੈ ਜਾਂਦਾ ਵਾ ਨਾ ਝੱਟ ਹੀ।
ਹਾਂ।
ਬੀਬੀ ਵੀ ਤੈਨੂੰ ਇਦਾਂ ਹੀ ਕਰਦੀ ਰਹਿੰਦੀ ਆ। ਅਸੀਂ ਤੇ ਬਾਊ ਦੋਵੇਂ ਭੈਣ ਭਰਾ ਇਦਾਂ ਦੇ ਹੀ ਆ, ਐਵੇਂ ਟਾਈਮ ਪਾਸ ਹੀ ਕਰਨ ਵਾਲੇ ਆ।
ਹੂੰ, ਆਹੋ।
ਚੱਲ ਕੋਈ ਗੱਲ ਨਹੀਂ, ਜੇ ਕੋਈ ਚੀਜ਼ ਬਣਦੀ ਸਾਡੇ ਘਰ ਦੀ ਬਣ ਰਹੀ ਆ ਤੇ ਮੈਂ ਤੈਨੂੰ ਪਿੱਛਾ ਥੋੜੀ ਦੇਣਾ ਵਾ, ਮੈਂ ਤੇ ਤੇਰਾ ਸੋਚਣਾ ਵਾ।
ਨਹੀਂ ਨਹੀਂ।
ਮੈਂ ਤਾਂ ਹੁਣ ਤੇਰੇ ਭਾਜੀ ਨੂੰ ਕਿਸੇ ਵੇਲੇ ਕਹਿਣਾ ਵਾ ਕਿ ਜਦੋਂ ਤੂੰ ਉਧਰ ਪਿੰਡ ਨੂੰ ਜਾਂਦਾ ਹੁੰਦਾ ਵਾ ਨਾ ਪਿੰਡ 'ਚ, ਤੇ ਉਦੋਂ ਤੂੰ ਉੱਥੇ ਕਿਸੇ ਭੈਣ ਭਰਾ ਨਾਲ ਗੱਲ ਕਰ ਤੇਰੇ ਰਿਸ਼ਤੇ ਬਾਰੇ।
ਹੂੰ। ਨਹੀਂ ਭੈਣ, ਮੈਂ ਉਹਦੇ ਨਾਲ ਗੱਲ ਕਰਕੇ ਬਹਿ ਗਈ। ਮੈਂ ਕਿਹਾ ਭੈਣ ਮੇਰੀ ਕਹਿੰਦੀ ਕਿ ਕੋਈ ਨਹੀਂ ਤੇਰਾ ਰਿਸ਼ਤਾ ਕਰਾਉਂਗੀ।
ਕੀ ਆਖਿਆ ਵਾ? ਸਾਰੀਆਂ ਗੱਲਾਂ ਨਹੀਂ ਸ਼ਦਾਈਆ ਦੱਸੀ ਦੀਆਂ ਹੁੰਦੀਆਂ, ਇਹੋ ਤੇ ਗੱਲਾਂ ਮਾੜੀਆਂ, ਏਦਾਂ ਲੋਕੀ ਸੂਹਾਂ ਲੈ ਜਾਂਦੇ ਆਣ ਕੇ ਗੱਲਾਂ ਸੁਣਨ ਦੇ ਮਾਰੇ। ਤੇ ਹੁਣ ਮੈਂ ਤੇਰੇ ਭਾਜੀ ਨੂੰ ਪਿੰਡ ਘਲਾਉਂਗੀ ਤੇ ਉੱਥੇ ਕਿਸੇ ਨੂੰ ਆਖੂੰਗੀ ਨਾ ਵੀ ਥੋੜੇ ਬਹੁਤੇ ਪੈਸੇ ਪੂਸੇ, ਸੋਨਾ ਤੇ ਹੁਣ ਮਹਿੰਗਾ ਬੜਾ ਵਾ, ਸੋਨਾ ਤਾਂ ਅਸੀਂ ਕਿਸੇ ਨੂੰ ਪਾਉਣਾ ਨੀ ਗਾ।
ਹੂੰ। ਨਹੀਂ ਭੈਣ, ਸੋਨੇ ਤੇ ਨਹੀਂ ਚਾਹੀਦਾ ਮੈਨੂੰ।
ਤੇ ਜੇ ਕੋਈ ਰੁਪਈਆ 20,000 ਵੀ ਸਾਡੇ ਕੋਲ ਲੱਲੂਗਾ ਨਾ, ਵਿਚੋਲੇ ਜਿੱਦਾਂ ਲੈ ਲੈਂਦੇ ਆ, ਤੇ ਕੋਈ ਨਹੀਂ ਅਸੀਂ ਕਰ ਕੁਰ ਕੇ ਨਾ ਪੈਸੇ ਅਸੀਂ ਤੇਰਾ ਰਿਸ਼ਤਾ ਕਰਾ ਦੇਣਾ ਵਾ।
ਹੂੰ। ਨਹੀਂ ਭੈਣ, ਬਹੁਤ ਵਧੀਆ ਫਿਰ ਬਹੁਤ ਵਧੀਆ।
ਭਾਵੇਂ ਗਰੀਬ ਘਰ ਦੀ ਹੋਵੇ ਹਨਾ, ਅਸੀਂ ਕਿਹੜੇ ਅਮੀਰ ਵਾਂ, ਅਸੀਂ ਵੀ ਤੇ ਗਰੀਬ ਹੀ ਆ, ਭਾਵੇਂ ਅਨਪੜ੍ਹ ਹੀ ਹੋਵੇ।
ਹਾਂ।
ਚਲੋ ਇਹ ਆ ਵੀ ਤੁਹਾਡੀ ਰੋਟੀ ਪੱਕਦੀ ਹੋ ਜੇ।
ਆਹੋ।
ਮੇਰੇ ਕੋਲ ਵੀ ਪੈਲੀ ਹੈਗੀ ਹੈ ਥੋੜੀ ਬਹੁਤੀ ਚੱਲ।
ਸਭ ਕੁਝ ਹੈਗਾ ਵਾ ਤੇਰਾ, ਸਭ ਕੁਝ ਹੈਗਾ। ਜਦੋਂ ਕੋਈ ਰਿਸ਼ਤੇ ਦੀ ਗੱਲ ਚੱਲੂਗੀ ਤਾਂ ਦੱਸਣਾ ਹੀ ਆ ਉਹਨਾਂ ਨੂੰ। ਮੁੰਡੇ ਦਾ ਘਰ ਵੀ ਹੈਗਾ ਵਾ, ਪੈਲੀ ਬੰਨਾ ਵੀ ਹੈਗਾ ਵਾ, ਵੀ ਇਹਦਾ ਵੀਰ ਬਾਹਰ ਰਹਿੰਦਾ ਵਾ ਤੇ ਤਾਂ ਕਰਕੇ ਇੱਥੇ ਸਾਡੇ ਕੋਲ ਆ ਗਿਆ, ਭਰਜਾਈ ਇਹਦੀ ਪੇਕੇ ਰਹਿੰਦੀ ਆ ਜ਼ਿਆਦਾ ਚਿਰ, ਤੇ ਫੇਰ ਤੂੰ ਇਕੱਲੇ ਨੇ ਕਿੱਥੋਂ ਰੋਟੀ ਪਕਾ ਕੇ ਖਾਣੀ?
ਹਾਂ, ਤਾਂ ਮੈਂ ਜਾਂਦਾ ਨਹੀਂ ਹੈ। ਜਦੋਂ ਆਉਂਦੀ ਵੀ ਉਹ ਕਿਹੜੀ ਚੰਗੀ ਰੋਟੀ ਦਿੰਦੀ ਹੈ।
ਇਸੇ ਕਰਕੇ ਚੱਲ ਬਹੂ ਕੋਈ ਗੱਲ ਨਹੀਂ, ਏਦਾਂ ਨਾ ਟੈਨਸ਼ਨ ਲਿਆ ਕਰ। ਜਦੋਂ ਤੂੰ ਕਹਿ ਦਿੰਦਾ ਨਾ ਚੰਗੀ ਨਹੀਂ ਰੋਟੀ ਦਿੰਦੀ, ਉਦੋਂ ਮੇਰੇ ਬੜਾ ਦਿਲ ਨੂੰ ਉਹ ਹੁੰਦਾ ਵਾ। ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਕਰਨਾ ਕੋਈ ਕੰਮ ਤੇ ਕਰ ਲਾ, ਨਹੀਂ ਤੇ ਆ ਜਾ ਜਿੱਦਾਂ ਤੇਰੇ ਵੇਖ ਲੈ, ਪਾ ਲਏ ਪੱਠੇ ਪੁੱਠੇ, ਕੰਮ ਕਰ ਲਿਆ ਵਾ?
ਹਾਂ, ਪੱਠੇ ਪੁੱਠੇ ਹੋ ਗਿਆ ਵਾ।
ਅੱਛਾ,
ਹਾਂ, ਬਸ ਧਾਰਾਂ ਕੱਢਣ ਵਾਲੀਆਂ, ਕੱਢਦਾ ਹੁਣ ਬਾਲਟੀ ਲਿਆ ਕੇ।
ਤੂੰ ਨਾ ਦੱਸੀ ਆਪਣੇ ਭਾਜੀ ਨੂੰ।
ਨਹੀਂ ਨਹੀਂ, ਦੱਸ।
ਲੰਮੇ ਪੈ ਗਏ ਤੂੰ?
ਤੂੰ ਕਿੱਥੋਂ ਆਈ ਆ?
ਮੈਂ ਚੱਲ ਗਈ ਸੀ ਹਵੇਲੀ।
ਹਵੇਲੀ ਕਰਦੀ?
ਹਵੇਲੀ ਨਾ ਜੋ ਡਿਆ ਸੀ ਪੱਠੇ ਪੁੱਠੇ ਪਾਉਣ, ਤੇ ਮੈਂ ਵੀ ਉੱਥੇ ਉਹਦੇ ਲਾਗੇ ਖਲੋ ਗਈ।
ਅੱਛਾ, ਬਾਡੀਗਾਰਡ ਚਾਹੀਦਾ ਉਹਨੂੰ ਇੱਕ।
ਐ ਬਾਡੀਗਾਰਡ ਦੀ ਨੀ ਗੱਲ, ਉਹ ਧੁੱਪ ਲੱਗੀ ਬੜੀ ਸੋਹਣੀ।
ਹਾਂ, ਤੂੰ ਉਹਨੂੰ ਕੰਮ ਕਰ ਲੈਣ ਦੇਣਾ ਹੈ ਕਿ ਉਹਦੇ ਲਾਗੇ ਤੂੰ ਗੱਲਾਂ ਹੀ ਮੱਟ ਮੱਟ ਮਾਰੀ ਗਈ ਆਂ।
ਗੱਲਾਂ ਥੋੜੀ ਮੈਂ ਇੰਨੀਆਂ ਕੀਤੀਆਂ ਵਾ, ਮੈਂ ਤੇ ਧੁੱਪੇ ਖਲੋਤੀ ਸੀ ਤੇ ਉਹ ਆਪਣਾ ਕੰਮ ਕਰਨ ਡਿਆ ਸੀ ਤੇ ਉਹ ਆਖਣ ਡਿਆ ਮੈਂ ਧਾਰਾਂ ਕੱਢਾਂ, ਬਾਲਟੀਆਂ ਲੈ ਆਵਾਂ, ਬਾਲਟੀਆਂ ਲੈ ਆਵਾਂ।
ਉਹ ਵੀ ਗਾਲੜੀ ਬੜਾ ਵਾ ਤੇ ਉਦਾਂ ਦੀ ਗਾਲੜੀ ਤੂੰ ਆ। ਉਹ ਤੇ ਗੱਲਾਂ ਦਾ ਹੀ ਖੱਟਿਆ ਖਾਦਾ, ਕੰਮ ਤੇ ਅੱਗੇ ਨਹੀਂ ਉਹ ਕਰਦਾ ਇੰਨਾ।
ਹਾਏ ਏਦਾਂ ਤਾਂ ਨਾ ਨਾ ਆਖੋ, ਮੇਰਾ ਵੀਰ ਵਿਚਾਰਾ ਸਾਰੀ ਦਿਹਾੜੀ ਬਹਿੰਦਾ ਨੀ, ਤੁਹਾਡੇ ਸਾਹਮਣੇ ਇੰਨਾ ਕੰਮ ਕਰਦਾ ਵਾ।
ਕਿੰਨਾ ਕੰਮ ਕਰਦਾ? ਅੱਧਾ ਤਾਂ ਕੰਮ ਮੈਂ ਕਰਦਾ। ਕਿੰਨਾ ਕੰਮ ਕਰਦਾ ਉਹ?
ਹਾਏ ਤੁਸੀਂ ਵੀ ਤਾਂ ਕੰਮ ਕਰਦੇ ਆ ਨਾ, ਪਰ ਉਹ ਤੁਹਾਡੇ ਤੋਂ ਜ਼ਿਆਦਾ ਕੰਮ ਕਰਦਾ ਵਿਚਾਰਾ।
ਅੱਛਾ,
ਮੈਂ ਤੁਹਾਡੇ ਨਾਲ ਸਲਾਹ ਕਰਨ ਲੱਗੀ ਹਾਂ, ਤੁਸੀਂ ਕਿੱਦਾਂ ਗਾੜੀ।
ਤੂੰ ਕਿਹੜੀ ਸਲਾਹ ਲੱਗੀ ਕਰਨ ਮੈਨੂੰ?
ਮੈਂ ਤਾਂ ਸਲਾਹ ਇਹੋ ਕਰਨ ਡਈ ਹਾਂ ਵੀ ਜਿੱਦਾਂ ਦੂਜਾ ਭਰਾ ਵਿਆਹਿਆ ਗਿਆ ਤੇ ਉਹਦੀ ਰੋਟੀ ਪੱਕਦੀ ਆ। ਤੁਸੀਂ ਪਿੰਡ ਜਾਂਦੇ ਆਉਂਦੇ ਰਹਿੰਦੇ ਆ, ਕਿਸੇ ਕੋਲ ਚੱਲ ਗੱਲਬਾਤ ਕਰ ਛੱਡਿਓ, ਚੱਲ ਇਹਦਾ ਵੀ ਕਿਤੇ ਰੋਟੀ ਪੱਕਣ ਡੈ ਪਊ ਵਿਚਾਰੇ ਦੀ।
ਤੇ ਪਕਾਉਣ ਤੇ ਡਈ ਤੂੰ?
ਮੈਂ ਭਾਵੇਂ 7 ਵਾਰੀ ਪਕਾਉਣ ਡਈ ਆ, ਪਰ ਫਿਰ ਵੀ ਹੁਣ 50 ਟੱਬਰ ਵਾ ਆਪਣਾ, ਕਿਤੇ ਪਕਾਉਣ ਖਾਣਗੇ ਆਪਣੇ ਘਰ।
ਹਾਂ, ਇਹਨੂੰ ਰਿਸ਼ਤਾ ਕਿਹਨੇ ਕਰਨਾ? ਇਹ ਰੋਟੀਆਂ ਨੇ ਨਹੀਂ ਰਾਜਦਾ।
ਹਾਏ ਰੋਟੀ,
ਢਿੱਡ ਵੇਖਿਆ ਇਹਦਾ ਤੌਲੇ ਜਿੱਡਾ ਹੋਇਆ ਕਿਸ ਤਰ੍ਹਾਂ ਗਾੜੀ ਖਾ ਖਾ ਕੇ ਰੋਟੀਆਂ।
ਸੁਣੋ ਮੇਰੀ ਗੱਲ, ਉਹ ਢਿੱਡ 'ਚ ਹੀ ਰੋਟੀਆਂ ਪਾਉਂਦਾ ਵਾ, ਉਹਦਾ ਵੇਖਣ ਨੂੰ ਹੀ ਸਰੀਰ ਫੁੱਲਿਆ ਵਾ, ਰੋਟੀਆਂ ਨਹੀਂ ਇੰਨੀਆਂ ਖਾਂਦਾ।
ਸੁਣਾ।
ਤੇ ਰਿਸ਼ਤੇ ਨੂੰ ਕੀ ਆ ਉਹਦੇ ਨੂੰ?
ਉਹ ਜ਼ਹਰ ਮਾਰਨਾ ਬਹੁ, ਇਹਨੂੰ ਰਿਸ਼ਤੇ ਲੱਭਣ ਡਈ ਆ।
ਹਾਏ ਮੇਰਾ ਭਰਾ ਅੱਗੇ ਚੱਲ ਤੁਹਾਨੂੰ ਦੱਸਿਆ ਵਿਆਹਿਆ ਵਾ, ਉਹਦੀ ਰੋਟੀ ਪੱਕਦੀ ਆ, ਚੱਲ ਇਹ ਵੀ ਵਿਆਹਿਆ ਜਾਊਗਾ, ਇਹ ਵੀ ਆਪਣੇ ਘਰ ਰੁੱਝ ਜਾਊਗਾ।
ਉਹ ਕਿਉਂ ਇਹਨੂੰ ਲੱਗੀ ਬਿਪਤਾ 'ਚ ਪਾਉਣ? ਕਿਉਂ ਲੱਗੀ ਇਹਨੂੰ ਬਿਪਤਾ 'ਚ ਪਾਉਣ?
ਇਹ 'ਚ ਬਿਪਤਾ ਵਾਲੀ ਕਿਹੜੀ ਗੱਲ ਵਾ?
ਤੇ ਵਿਆਹ ਕੇ ਰਹਿਣਾ ਇਹਨੇ ਕਿੱਥੇ ਆ? ਇੱਥੇ ਰਹਿਣਾ ਰੱਖਣਾ ਤੂੰ?
ਪਹਿਲੀ ਗੱਲ ਤਾਂ ਉਹਦਾ ਘਰ ਹੈਗਾ, ਉਹਦਾ ਪੈਲੀ ਬੰਨਾ ਹੈਗਾ, ਆਪਣੇ ਚੱਲ ਜੂਗਾ। ਜੇ ਨਾ ਭਾਬੀ ਟਿਕਣ ਦਊਗੀ, ਨਾ ਕੋਈ ਗੱਲ ਕਰਨ ਦਊਗੀ, ਤੇ ਚੱਲ ਅੱਛਾ ਸਾਡੇ ਰਹਿ ਪੈਣਗੇ। ਉਹ ਵਿਚਾਰਾ
ਕਿੱਥੇ ਰੱਖ ਲੇਂਗੇ ਇਹਨੂੰ ਤੂੰ? ਕਿੱਥੇ ਕਿੱਥੇ ਰੱਖ ਲੇਂਗੀ?
ਉੱਤੇ ਕੋਠੇ ਤੇ ਕਮਰਾ ਹੈਗਾ।
ਭੈਣ ਘਰ ਕਿੰਨਾ ਕੁ ਚਿਰ ਭਰਾ ਰਹਿੰਦਾ ਹੁੰਦਾ, ਮੈਨੂੰ ਇਹ ਦੱਸ ਪਹਿਲਾਂ।
ਹਾਏ, ਮੇਰੀ ਸੁਣੋ ਗੱਲ।
ਵੀ ਲੰਮੇ ਲੇਖੇ ਉਹ ਆਉਂਦਾ ਆਇਆ ਕੋਈ, ਚਲੋ 10 ਦਿਨ ਆ ਗਿਆ, ਕੋਈ ਮਹੀਨਾ ਆ ਗਿਆ, ਕਿ ਇਹ ਥੋੜਾ ਵੀ ਹੁਣ ਪੈਂਤੜੇ ਪਵਾ ਕੇ ਬਹਿ ਜਾਣਾ। ਇੱਥੇ ਵਿਆਹ ਕਰ ਲਾ ਤੇ ਇੱਥੇ ਰੱਖ ਲਾ ਫਿਰ ਤੂੰ, ਫਿਰ ਮੈਂ ਘਰੋਂ ਬਾਹਰ ਹੋ ਜਾਂਦਾ।
ਤੁਸੀਂ ਰੋਟੀ ਖਾਣ ਤੋਂ ਗੱਲਾਂ ਕਰਨ ਡੇ ਜਾਂ ਰੋਟੀਆਂ ਨੋਲਣ ਡੇ। ਕੱਲ ਬੀਬੀ ਵਿਚਾਰੀ, ਬੀਬੀ ਦੇ ਹੁੰਦਿਆਂ ਹੀ ਕਹਿਣ ਡਿਆ ਪਿਆ, ਆਂਦਾ ਭੈਣ ਚਾਹ ਬਣਾ ਦੇ ਘੁੱਟ ਕੁ। ਇੰਨਾ ਵਿਚਾਰੇ ਨੇ ਬਸ ਗੱਲ ਇੰਨੀ ਕੀਤੀ ਤੇ ਬੀਬੀ ਉਹਦੇ ਦੁਆਲੇ ਹੋ ਗਈ। ਮੈਂ ਚੁੱਪ ਕਰ ਗਈ, ਮੈਂ ਕੁਛ ਨਹੀਂ ਬੋਲੀ ਗਾੜੀ। ਬੀਬੀ ਨੂੰ ਤਾਂ ਚੱਲ ਮੈਂ ਕੁਛ ਨਹੀਂ ਕਹਿਣਾ, ਤੁਹਾਡੇ ਨਾਲ ਤਾਂ ਮੈਂ ਗੱਲ ਕਰ ਹੀ ਸਕਦੀ ਆ ਨਾ।
ਗੱਲਾਂ ਤੂੰ ਵੀ ਬਹੁਤ ਸੋਹਣੀਆਂ ਕਰਦੀ ਹੈ ਹਨਾ।
ਜੇ ਚੱਲ ਕੋਠੇ ਤੇ ਵੀ ਰਹਿ ਪੈਣਗੇ, ਉਹਨਾਂ ਨੇ ਕਿਹੜਾ ਸਾਡਾ ਥਾਂ ਚੁੱਕ ਕੇ ਲੈ ਜਾਣਾ ਹੈ? ਤੇ ਮੇਰਾ ਭਰਾ ਹੀ ਆ ਨਾ। ਜਿੱਦਾਂ ਦੀ ਮੈਂ ਉਹਨਾਂ ਦੇ ਖੂਨ ਦਾ ਰਿਸ਼ਤਾ ਵਾ, ਉਦਾਂ ਦਾ ਹੀ ਮੇਰੇ ਖੂਨ ਦਾ ਰਿਸ਼ਤਾ ਮੇਰਾ ਭਰਾ ਵਾ। ਜੇ ਮੈਂ ਤੁਹਾਨੂੰ ਚੰਗੀ ਲੱਗਦੀ ਆ ਤੇ ਮੇਰਾ ਭਰਾ ਵਾ ਉਹ ਵੀ, ਉਹ ਤੁਹਾਨੂੰ ਮਾੜਾ ਲੱਗਦਾ?
ਦਵਿੰਦਰ, ਇਹੋ ਜਿਹੇ ਪਖੰਡ ਮੇਰੇ ਕੋ ਨਹੀਂ ਹੁੰਦੇ ਨਾ, ਮੈਨੂੰ ਆਉਂਦੇ ਹੀ ਆ।
ਤੁਸੀਂ ਉਹਨੂੰ ਕਿਹੜੀ ਤਨਖਾਹ ਦੇਣ ਡਏ ਆ? ਇੰਨਾ ਵਿਚਾਰੇ ਕੋ ਕੰਮ ਕਰਾਉਣ ਡੇ, ਇੱਕ ਰੋਟੀ ਦਾ ਹੀ ਵਣਜਾਰਾ ਵਾ।
ਉਹ ਕਿੰਨਾ ਕੁ ਕੰਮ ਕਰਦਾ ਯਾਰ, ਤੂੰ ਉਹ ਗੱਲ ਉਹ ਕੰਮ ਕੰਮ ਕਰੀ ਜਾਂਦੀ ਆ, ਕਿੰਨਾ ਕੁ ਕੰਮ ਵਾ?
ਜੇ ਹੁਣ ਉਹ ਵਹੁਟੀ ਵੀ ਆ ਜਾਊ ਕਿਤੇ, ਹਜੇ ਕੀ ਪਤਾ ਵਿਚਾਰੇ ਦਾ ਹੋਣਾ ਵੀ ਆ ਕਿ ਨਹੀਂ ਹੋਣਾ। ਤੁਸੀਂ ਤੇ ਪਹਿਲੋਂ ਹੀ ਡਹਿ ਪਏ ਇਦਾਂ ਗੱਲਾਂ ਕਰਨ। ਜੇ ਤੁਸੀਂ ਉੱਥੇ ਜਾ ਕੇ ਸੋਭਾ ਕਰੋ, ਚੱਲ ਇਦਾਂ ਕਰਕੇ ਸਾਡਾ ਵੀ ਮੇਰਾ ਸਾਲਾ ਵਾ, ਇੰਨਾ ਕੁ ਕੱਦ ਵਾ ਉਹਦਾ, ਇਦਾਂ ਦਾ ਹਿਸਾਬ ਕਿਤਾਬ ਵਾ, ਕਿਤੇ ਖਿਆਲ ਰੱਖਿਓ। ਗਾੜੀ ਕਿਹੜਾ ਅਸੀਂ ਵਿਆਹ ਲਿਆਂਦਾ ਵਾ, ਕੀ ਪਤਾ ਜੇ ਹੋਣਾ ਵੀ ਆ ਕਿ ਨਹੀਂ ਹੋਣਾ। ਮੈਂ ਤੇ ਇਹੋ ਹੱਥ ਜੋੜਦੀ ਆ ਕਿ ਚਲੋ ਮਾੜਾ ਚੰਗਾ ਹੋ ਜੇ, ਕੋਈ ਕੁੜੀ ਆਊਗੀ, ਉਹ ਵੀ ਤੇ ਇੱਥੇ ਆਣ ਕੇ ਵਿਚਾਰੀ ਕੋਈ ਨਾ ਕੋਈ ਕੰਮ ਕਰੂਗੀ। ਅਸੀਂ ਕਿਹੜੀਆਂ ਫਰੀ ਦੀਆਂ ਰੋਟੀਆਂ ਖਵਾ ਲੈਣੀਆਂ ਇੱਕ ਹਿਸਾਬ ਦੀਆਂ।
ਝੋਟਿਆ ਘਰੋਂ ਲੱਸੀ ਨਹੀਂ ਮਿਲਦੀ ਹੁੰਦੀ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਤੇ ਸਾਡੇ ਘਰ ਤਾਂ ਸਭ ਕੁਛ ਹੀ ਆ, ਅਸੀਂ ਤਾਂ ਸਭ ਕੁਝ ਦੇਵਾਂਗੇ ਖਾਣ ਨੂੰ ਜੇ ਕੰਮ ਕਰਦੇ ਜੇ।
ਨਾ, ਉਹ ਰਿਸ਼ਤਾ ਨਹੀਂ ਕੋਈ ਵੀ ਹੋਣਾ, ਮੈਂ ਤੈਨੂੰ ਇੱਕੋ ਗੱਲ ਦੱਸਦਾ। ਇਹਨੂੰ ਤੇ ਲੋਕਾਂ ਨੇ ਅਗਲੇ ਵੇਖ ਕੇ ਜਦੋਂ ਇਹਨੂੰ ਆਖਿਆ ਵੀ ਆਹ ਮੁੰਡਾ ਵਾ, ਉਹਨੂੰ ਵੇਖ ਕੇ ਲੋਕਾਂ ਨੇ ਮੁੜ ਜਾਣਾ, ਉਹਨਾਂ ਨੇ ਗੱਲ ਹੀ ਨਹੀਂ ਸਾਡੇ ਨਾਲ ਕਰਨੀ ਕੋਈ।
ਹਾਏ, ਮੇਰੇ ਭਰਾ ਨੂੰ ਕੀ ਹੋਇਆ ਵਾ? ਮੇਰਾ ਤੇ ਵੀਰ ਕਿਤੇ ਮੇਰੀ ਜਿੰਦ ਜਾਨ ਵਾ, ਤੁਹਾਡੇ ਵਾਸਤੇ ਹੋਊਗਾ ਇਦਾਂ ਦਾ? ਇਹ ਰੱਬ ਕੋ ਡਰਨਾ ਚਾਹੀਦਾ ਵਾ। ਮੇਰਾ ਤੇ ਵੀਰ ਕਿਤੇ ਕਿਤੇ ਇੰਨਾ ਛਿੰਦਾ ਵਾ ਮੇਰੇ ਵਾਸਤੇ।
ਵਾਹ, ਪਖੰਡਣ ਵੱਡੀ।
ਮੇਰੀ ਸੁਣੋ ਗੱਲ, ਐਦਾਂ ਦੀਆਂ ਗੱਲਾਂ ਨਾ ਕਰੋ, ਐਦਾਂ ਨਹੀਂ ਕਹੀਦਾ ਹੁੰਦਾ। ਰੱਬ ਨਾ ਮੂੰਹ ਗੱਲਾਂ ਨਾ ਕੱਢੋ ਇਦਾਂ ਦੀਆਂ।
ਮੈਂ ਨਾ, ਤੂੰ ਕਰਦੀ ਕੀ ਆ, ਤੈਨੂੰ ਨਹੀਂ ਸਮਝ ਲੱਗਦੀ?
ਹਾਏ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ, ਮੈਂ ਅੱਗੇ ਵੀ ਆਖਿਆ, ਮੈਂ ਕਿਹਦੇ ਨਾਲ ਗੱਲ ਕਰਨੀ ਆ?
ਜੇ ਕੰਮ ਦਾ ਲਾਇਕ ਹੁੰਦਾ ਕਿਸੇ ਦਾ ਤੇ ਭਰਜਾਈ ਨਾ ਰੱਖਦੀ ਇਹਨੂੰ, ਤੇਰੀ ਭਰਜਾਈ ਨਾ ਰੱਖਦੀ ਇਹਨੂੰ।
ਹਾਏ, ਕੀ ਪਤਾ ਉਹਨੂੰ ਕੀ ਕੁਛ ਕਹਿੰਦੀ ਸੀ, ਕਿਸੇ ਦਾ ਜੀ ਨਹੀਂ ਕਰਦਾ।
ਤੇ ਕੀ ਪਤਾ ਇਹ ਕੀ ਕੁਛ ਆਂਦਾ ਉਹਨੂੰ, ਇੰਨਾ ਪਤਾ ਕੋਈ?
ਇੱਥੇ ਕੁਛ ਕਹਿਣ ਡਿਆ ਵਾ ਇਹ, ਕੋਈ ਗੱਲ ਕਰਨ ਡਿਆ।
ਇੱਥੇ ਤੇ ਹੁਣ ਭੈਣ ਦੇ ਘਰ ਵਾ, ਹੁਣ ਤੇ ਚੁੱਪ ਵਾ। ਹੁਣ ਮੂੰਹ ਵੱਟ ਲਾ ਕੇ, ਮੂੰਹ ਵੱਟ ਲਾ, ਮੇਰੇ ਭਰਾ ਨੂੰ ਇਦਾਂ ਆਖਿਆ, ਮੇਰੇ ਨੂੰ ਇਦਾਂ ਆਖਿਆ।